ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time T V news.
Before I state to something, I introduce myself. My name is ਸੁਰਿੰਦਰਜੀਤ ਸ਼ਰਮਾ, ਸੈਕਟਰੀ ਪੋਸਟਲ ਪੈਨਸ਼ਨ ਐਸੋਸੀਏਸ਼ਨ. Our main function is how to solve the problems of our pensioner brothers. We used to take meeting with the higher authorities in regard to the grievances of the pensioners, such as the pensioners who are more than eighty years should be preferred in all respects. As, as regards C H C G S dispensary is concerned, we also talk to the medical officer and take meetings with them to solve the problems, sufferings of the pensioners. This is our main object. We used to meet thrice in, in a week on Monday, Wednesday and Friday and listen the all the problems of the pensioners in a positive way and try to solve it as early as possible. This is our main function. We have also filed cases in regard to our problems in High Court as well as in the C A T.
ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਪੈਨਸ਼ਨਾਂ ਦੇ ਵੀ ਉਹਦੇ ਵਿੱਚ ਜਿਹੜੀਆਂ ਤੁਹਾਨੂੰ ਪ੍ਰੋਬਲਮ ਆਉਂਦੀਆਂ, ਫਿਰ ਕਿਹਨਾਂ ਨੂੰ ਕਿਹਨਾਂ ਨੂੰ ਮਿਲਣਾ ਪੈਂਦਾ ਤੁਹਾਨੂੰ?
ਸਾਨੂੰ as senior superintendent post officer, senior post master Amritsar, as regard the pension matters is concerned, ਜਿਹੜੇ ਪੈਨਸ਼ਨ ਦੇ ਮੈਟਰ ਦਾ ਉਹ ਸਾਨੂੰ ਇਹ ਸਾਡੇ ਆਫੀਸਰ ਇਹ ਆ, ਇਹਨਾਂ ਨੂੰ ਮਿਲਣਾ ਪੈਂਦਾ। ਅਗਰ ਇਹ ਨਾ ਸਾਲਵ ਕਰ ਸਕਣ ਤੇ ਸਾਨੂੰ ਦਿੱਲੀ ਮਿਨਿਸਟਰੀ ਆਫ ਪਰਸੋਨਲ ਨੂੰ ਲਿਖਣਾ ਪੈਂਦਾ ਵੀ ਸਾਡੀਆਂ ਇਹ ਪ੍ਰੋਬਲਮ ਆ। ਦੂਸਰੀ ਸਾਡੀ ਹੈ ਵੀ ਇੱਥੇ ਸੀਜੀਐਸ ਹੈਲਥ ਸੈਂਟਰ ਦੀ ਡਿਸਪੈਂਸਰੀ ਆ, ਜਿਹੜੀ ਕਿ ਔਜਲਾ ਸਾਹਿਬ ਨੇ ਖੁਲ੍ਹਾਈ ਆ, ਔਜਲਾ ਸਾਹਿਬ ਦੇ ਇਨੀਸ਼ੀਏਟਿਵ ਨਾਲ ਖੁੱਲ੍ਹੀ ਆ। ਉੱਥੇ ਸਾਨੂੰ ਪੈਨਸ਼ਨਰਸ ਨੂੰ ਕੁਝ ਡਿਫੀਕਲਟੀਆਂ ਆਉਂਦੀਆਂ ਸੀਗੀਆਂ, ਅਸੀਂ ਕੁਝ ਸੋਲਵ ਕਰ ਲਈਆਂ। ਜਿਹੜੀਆਂ ਅਨਸੋਲਵਡ ਰਹਿੰਦੀਆਂ ਆ, ਅਸੀਂ ਜਾ ਕੇ ਡਾਕਟਰ ਜਿਹੜਾ ਮੈਡੀਕਲ ਆਫੀਸਰ ਇੰਚਾਰਜ ਆ, ਉਹਨਾਂ ਮਿਲਦੇ ਆ, ਉਹਨਾਂ ਕੇਸ ਡਿਸਕਸ ਕਰਦੇ ਆ, ਉਹਨਾਂ ਨੂੰ ਦੱਸਦੇ ਆ ਔਰ ਉਹ ਸਾਡੇ ਨੜਿੰਨਵੇਂ ਪਰਸੈਂਟ ਜਿਹੜੀਆਂ ਪ੍ਰੋਬਲਮਾਂ ਸੋਲਵ ਕਰ ਦਿੰਦੇ ਆ।
ਤੇ ਤੁਸੀਂ ਇਹਦੇ ਨਾਲ ਹੋਰ ਵੀ ਮਾਨਵਤਾ ਦੀ ਵੀ ਕੋਈ ਨਾਲ ਸੇਵਾ ਕਰਦੇ ਹੋ ਜਾਂ?
ਮਾਨਵਤਾ ਦੀ ਸਾਡੇ ਨਾਲ ਕੋਈ, we are more than eighty-five years, I am more than eighty-five years. ਮੈਂ ਅਸੀਂ ਕੀ ਮਾਨਵਤਾ ਦੀ ਸੇਵਾ ਕੀ ਅਸੀਂ ਕਰ ਸਕਦੇ ਹਾਂ? ਅਸੀਂ ਤਾਂ ਮਸੀਂ, we are very difficult to walk, ਚੱਲਣਾ ਸਾਡੇ ਵਾਸਤੇ ਮੁਸ਼ਕਲ ਹੋਇਆ ਹੈ। ਤੇ ਅਸੀਂ ਕਹਿੰਦੇ ਆ ਵੀ ਸਾਡੇ ਜਿਹੜੇ ਪੈਨਸ਼ਨਰ ਭਰਾ ਆ, ਇਹਨਾਂ ਨੂੰ ਜਸਟਿਸ ਮਿਲੇ। ਅਸੀਂ ਇਹਨਾਂ ਜਸਟਿਸ ਵਾਸਤੇ ਲੜਦੇ ਆ। ਅਸੀਂ ਕਹਿੰਦੇ ਹਾਂ ਸਾਡੇ ਪੈਨਸ਼ਨਰ ਭਰਾਵਾਂ ਨਾਲ ਕੋਈ ਧੱਕਾ ਨਾ ਹੋਏ। ਜਿੱਦਾਂ ਹੁਣ ਪੰਜਾਬ ਗੌਰਮੈਂਟ ਨੇ ਤੇਰਾਂ ਪਰਸੈਂਟ ਡੀਏ ਦਬਾ ਕੇ ਰੱਖਿਆ ਹੈ ਨਾ, ਨਹੀਂ ਦੇ ਰਹੀ।
ਉਹ ਨਜਾਇਜ਼ ਆ। ਅਸੀਂ ਸਾਡੇ ਉਹ ਮੈਂਬਰ ਹੋਣ ਤਾਂ ਅਸੀਂ ਉਹਨਾਂ ਨਾਲ ਨਾਲ ਰਲੀਏ। ਸਾਡੇ ਤਾਂ ਮੈਂਬਰ ਹੀ ਸਿਰਫ ਸੈਂਟਰ ਗੌਰਮੈਂਟ ਦੇ ਜਿਹੜੇ ਪੈਨਸ਼ਨਰ ਆ, ਉਹ ਹੀ ਸਾਡੇ ਮੈਂਬਰ ਆ।
ਤੇ ਜਿੰਨੇ ਕੁ- ਜਿੰਨੇ ਤੁਹਾਡੇ ਪੈਨਸ਼ਨ ਹੈ, ਜਿਨ੍ਹਾਂ ਵਾਸਤੇ ਤੁਸੀਂ ਇਹ ਲੜਾਈ ਲੜਦੇ ਹੋ, ਉਹ ਕਿੰਨੇ ਕੁ ਤੁਹਾਡੇ ਸਾਥੀ ਤੁਹਾਡੇ ਨਾਲ ਨੇ?
ਸਾਰੇ ਸਾਡੇ ਨਾਲ ਆ। ਸਾਰੇ ਸਾਡੇ ਨਾਲ ਆ ਪੈਨਸ਼ਨਰਸ। ਜਿਸ ਦੀ ਡਿਮਾਂਡ ਲੈ ਕੇ ਜਾਂਦੇ ਆ, ਇਹ ਸਾਡੀ ਡਿਮਾਂਡ ਆ, ਇਹ ਸਾਡੀ ਡਿਮਾਂਡ ਪੂਰੀ ਕਰੋ। ਪਹਿਲੇ we think what we demanding is justified. ਪਹਿਲਾਂ ਤਾਂ ਅਸੀਂ ਇੱਥੇ ਡਿਸਕਸ ਕਰਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ। ਜੇ ਅਸੀਂ ਡਿਮਾਂਡ ਹੀ ਨਾ ਸਾਡੀ ਜਸਟੀਫਾਈ ਹੋਵੇ, ਅਸੀਂ ਉਸ ਆਈਟਮ ਨੂੰ ਟੇਕ ਅਪ ਨਹੀਂ ਕਰਦੇ।
ਤੇ ਤੁਸੀਂ ਇਹਨਾਂ ਦੀ ਕੀ ਪ੍ਰਧਾਨਗੀ ਕਰ ਰਹੇ ਹੋ ਕਿ ਕਿਸ ਨਾਤੇ?
ਇਹ ਪ੍ਰਧਾਨ ਜੀ ਸਾਡੇ ਮੇਰੇ ਜਸਪਾਲ ਸਿੰਘ ਜੀ ਮੇਰੇ ਪ੍ਰਧਾਨ ਆ।
ਮੈਂ ਐਜ਼ ਏ ਪ੍ਰੈਜ਼ੀਡੈਂਟ ਇਸ ਐਸੋਸੀਏਸ਼ਨ 'ਚ ਕੰਮ ਕਰ ਰਿਹਾ ਔਰ ਕਿਸੇ ਵੀ ਕੋਈ ਵੀ ਸਾਥੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਜੇ ਉਹ ਮੇਰੇ ਕੋਲ ਲੈ ਕੇ ਆਉਂਦਾ ਤਾਂ ਮੈਂ ਉਹਦੇ ਕੋਲ ਰਿਟਨ ਵੀ ਲੈ ਲੈਂਦਾ, ਜ਼ਬਾਨੀ ਵੀ ਸੁਣ ਕੇ ਅਤੇ ਸੈਕਟਰੀ ਸਾਹਿਬ ਦੇ ਏਜੰਡੇ ਦੇ ਵਿੱਚ ਲਿਆ ਕੇ ਇਹ ਸੀਨੀਅਰ ਆਗੂ ਜਿਹੜੇ ਸਨ ਸਾਡੇ ਨੇ, ਜਿੱਦਾਂ ਡਿਸਪੈਂਸਰੀ ਦੇ ਅਮਨਦੀਪ ਦੇ ਹੋਸਪਿਟਲ ਦੇ ਇੰਚਾਰਜ ਨੇ, ਉਹਨਾਂ ਕੋਲ ਆਪਣੀਆਂ ਪ੍ਰੋਬਲਮਾਂ ਆਪਣੇ ਸਾਥੀਆਂ ਦੀਆਂ, ਕਿਸੇ ਪੈਨਸ਼ਨਰ ਨੂੰ ਕੋਈ ਧੱਕਾ ਹੋ ਰਿਹਾ ਜਾਂ ਕਿਸੇ ਨੂੰ ਉਹਦੀ ਏਜ ਦੇ ਮੁਤਾਬਕ ਪੈਨਸ਼ਨ ਨਹੀਂ ਮਿਲ ਰਹੀ, ਉਹਨੂੰ ਐਕਸੈਸ ਜਿਹੜਾ ਉਹ ਨਹੀਂ ਲੱਗ ਰਿਹਾ, ਜਿਸ ਤਰ੍ਹਾਂ ਕਿ ਅੱਸੀ ਸਾਲ ਤੋਂ ਬਾਅਦ ਟਵੰਟੀ ਪਰਸੈਂਟ ਗੌਰਮੈਂਟ ਨੇ ਜਿਹੜੀ ਹੈ ਬੇਸਿਕ ਪੇ 'ਚ ਵਾਧਾ ਕਰਨਾ ਹੁੰਦਾ, ਉਹ ਨਹੀਂ ਕੀਤਾ ਜਾਂਦਾ, ਉਹਦੇ ਬਾਰੇ ਅਸੀਂ ਸੰਘਰਸ਼ ਕਰਦੇ ਹਾਂ ਔਰ ਉਹ ਜਾ ਕੇ ਇਹਨਾਂ ਦੀ ਸੈਟਿਸਫੈਕਸ਼ਨ ਹੀ ਅਸੀਂ ਸਾਰੀ ਉਹ ਸੁਣਵਾਈ ਕਰਕੇ ਅਤੇ ਅੱਗੇ ਪਹੁੰਚਾਉਂਦੇ ਹਾਂ। ਇਹ ਸਾਡਾ ਮੇਨ ਮੰਤਵ ਹੈ।